ਪੂਰੇ ਜਿੰਨੇ ਸਾਡੇ ਯੁਵਾ ਸੀ, ਉਹਨਾਂ ਨੇ ਖੂਨ ਦਿੱਤਾ ਆਪਣੀ ਇੱਕ ਇੱਕ ਬੂੰਦ, ਉਹ ਬੂੰਦ ਦੀ ਚਿੱਠੀ ਪ੍ਰਧਾਨ ਮੰਤਰੀ ਨੂੰ ਲਿਖੀ ਜਾਏਗੀ।
ਪਹਿਲੇ ਹੀ ਇਹਨਾਂ ਨੇ ਸਾਬਿਤ ਕਰਤਾ ਕਿ ਤੁਸੀਂ ਓਪਰੈਸਰ ਹੋ, ਯਾਨੀ ਕਿ ਸ਼ੋਸ਼ਕ ਕਰਨ ਵਾਲੇ ਜੇ, ਤੁਸੀਂ ਹੀ ਤੰਗ ਪਰੇਸ਼ਾਨ ਕਰਨ ਵਾਲੇ ਜੇ।
ਜੇਕਰ ਤੁਹਾਨੂੰ ਹਿੰਦੂ ਸਮਾਜ ਦਾ ਖੂਨ ਚਾਹੀਦਾ ਤੇ ਉਹ ਸਾਡੇ ਬੱਚਿਆਂ ਦਾ ਨਹੀਂ ਹੋਗਾ, ਉਹ ਸਾਡਾ ਹੋਏਗਾ।
ਕਿ ਜੇਕਰ ਕਿਸੇ ਨੇ ਕਿਸੇ ਵੱਲ ਅੱਖ ਚੁੱਕ ਕੇ ਹੀ ਵੇਖ ਲਿਆ ਨਾ, ਤਾਂ ਵੀ ਐਕਟ ਲਾਗੂ ਹੋ ਜਾਏਗਾ ਉਹ ਵਾਲਾ।
ਸਾਡੇ ਬੱਚੇ ਕੱਲ੍ਹ ਨੂੰ ਸਾਨੂੰ ਸਵਾਲ ਪੁੱਛਣਗੇ, ਜਦੋਂ ਇਹ ਕਾਨੂੰਨ ਆਇਆ ਤੁਸੀਂ ਕਿੱਥੇ ਹੋ, ਤਾਂ ਅਸੀਂ ਉਹਨਾਂ ਨੂੰ ਕੀ ਜਵਾਬ ਦੇਵਾਂਗੇ?
ਅਸੀਂ ਬੀਜੇਪੀ ਦਾ ਹੱਦ ਤੋਂ ਵੱਧ ਸਮਰਥਨ ਕੀਤਾ ਆ, ਮਗਰ ਜੇ ਵਿਰੋਧ ਦੇ ਉੱਪਰ ਉਤਰ ਆਏ ਤੇ ਬੀਜੇਪੀ ਨੂੰ ਇਹ ਪਤਾ ਆ ਹਿੰਦੂ ਸਮਾਜ ਦੀ ਤਾਕਤ ਕੀ ਆ।
ਅਸੀਂ ਇਹ ਦੱਸਣਾ ਚਾਹੁੰਦੇ ਹਾਂ ਫਿਰ ਮੋਦੀ ਸਰਕਾਰ, ਜੋ ਬੀਜੇਪੀ ਸਰਕਾਰ ਆ, ਉਹ ਸਾਨੂੰ ਜਾਤੀਵਾਦ ਚ ਵੰਡਣਾ ਚਾਹੁੰਦੀ ਆ।
ਤੁਸੀਂ ਲਿਪਸਿੰਗ ਨਹੀਂ ਕਰ ਰਹੇ, ਮੈਂ ਤੁਹਾਨੂੰ ਬੁਲਾ ਰਿਹਾ, ਤੁਸੀਂ ਨਹੀਂ ਬੋਲ ਰਹੇ, ਮੈਂ ਤਾਂ ਵੀ ਤੁਹਾਡੇ ਉੱਪਰ ਇਲਜ਼ਾਮ ਲਾ ਰਿਹਾ ਕਿ ਤੂੰ ਮੇਰੇ ਨਾਲ ਜਾਣਬੁੱਝ ਕੇ ਨਹੀਂ ਬੋਲ ਰਿਹਾ।
ਅਸੀਂ ਭਗਵਾ ਸੇਨਾ ਸੰਗਠਨ ਜੋ ਹਮੇਸ਼ਾ ਹਿੰਦੂ ਸਮਾਜ ਦੀ ਆਵਾਜ਼ ਹੈ, ਇਹਦੇ ਨਾਲ ਸਵਰਨ ਸਮਾਜ ਨਾਲ ਸਭ ਨੇ ਸਾਥ ਦਿੱਤਾ, ਚਾਹੇ ਉਹ ਐਡਵੋਕੇਟ ਸੀ, ਚਾਹੇ ਉਹ ਟੀਚਰ ਸੀ, ਚਾਹੇ ਉਹ ਕੋਈ ਜਥੇਬੰਦੀ ਦਾ ਸੀ, ਸਭ ਨੇ ਸਾਥ ਦਿੱਤਾ। UGC ਜੋ ਹਿੰਦੂਆਂ ਲਈ ਇੱਕ ਕਾਨੂੰਨ, ਜੋ ਕਾਲਾ ਕਾਨੂੰਨ ਬਣਾਇਆ ਗਿਆ ਹੈ, ਉਹਦੇ ਸੰਬੰਧ ਵਿੱਚ ਪੂਰੇ ਭਾਰਤ 'ਚ ਰੋਸ ਹੋ ਰਿਹਾ ਹੈ। ਅੱਜ ਪੰਜਾਬ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਅਸੀਂ ਛੇਹਰਟੇ ਵਿਖੇ ਇੱਕ ਰੋਸ ਕੀਤਾ। ਰੋਸ ਦੇ ਸੰਬੰਧ ਦੇ ਵਿੱਚ ਅਸੀਂ ਪੂਰੇ ਜਿੰਨੇ ਸਾਡੇ ਯੁਵਾ ਸੀ, ਉਹਨਾਂ ਨੇ ਖੂਨ ਦਿੱਤਾ ਆਪਣੀ ਇੱਕ ਇੱਕ ਬੂੰਦ, ਉਹ ਬੂੰਦ ਦੀ ਚਿੱਠੀ ਪ੍ਰਧਾਨ ਮੰਤਰੀ ਨੂੰ ਲਿਖੀ ਜਾਏਗੀ। ਜੇਕਰ ਤੁਹਾਨੂੰ ਹਿੰਦੂ ਸਮਾਜ ਦਾ ਖੂਨ ਚਾਹੀਦਾ ਤੇ ਉਹ ਸਾਡੇ ਬੱਚਿਆਂ ਦਾ ਨਹੀਂ ਹੋਗਾ, ਉਹ ਸਾਡਾ ਹੋਏਗਾ। ਸਾਡੇ ਬੱਚੇ ਕੱਲ੍ਹ ਨੂੰ ਸਾਨੂੰ ਸਵਾਲ ਪੁੱਛਣਗੇ, ਜਦੋਂ ਇਹ ਕਾਨੂੰਨ ਆਇਆ ਤੁਸੀਂ ਕਿੱਥੇ ਹੋ, ਤਾਂ ਅਸੀਂ ਉਹਨਾਂ ਨੂੰ ਕੀ ਜਵਾਬ ਦੇਵਾਂਗੇ? ਇਸ ਲਈ ਅੱਜ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਫਿਰ ਮੋਦੀ ਸਰਕਾਰ, ਜੋ ਬੀਜੇਪੀ ਸਰਕਾਰ ਆ, ਉਹ ਸਾਨੂੰ ਜਾਤੀਵਾਦ ਚ ਵੰਡਣਾ ਚਾਹੁੰਦੀ ਆ।
ਖਾਮੀਆਂ ਕੀ ਨੇ ਕਾਨੂੰਨ 'ਚ ਜੋ?
ਕਾਨੂੰਨ 'ਚ ਖਾਮੀਆਂ ਇਹ ਆ, ਜੇਕਰ ਤੁਸੀਂ ਇਸ ਨੂੰ ਪੜ੍ਹੋ, ਇਹਦੇ 'ਚ ਕੋਈ ਦਲੀਲ ਅਪੀਲ ਹੀ ਨਹੀਂ ਹੈਗੀ। ਇਹਦੇ ਵਿੱਚ ਤੁਸੀਂ ਦੱਸ ਨਹੀਂ ਸਕਦੇ ਤੁਸੀਂ ਕਸੂਰਵਾਰ ਹੈਗੇ ਕਿ ਨਹੀਂ ਹੈਗੇ। ਜੇ ਪਹਿਲਾ ਕਾਨੂੰਨ 1956 ਦੇ ਵਿੱਚ ਸੀ, ਉਹਦੇ ਵਿੱਚ ਦਲੀਲ ਅਪੀਲ ਤੇ ਸੀ, ਪਰ ਇਹਦੇ ਵਿੱਚ ਕੁਛ ਸਮੁਦਾਇ ਨੂੰ ਖੁਸ਼ ਕਰਨ ਦੇ ਲਈ ਇਹਨਾਂ ਨੇ ਇਹ ਜਿਹੜਾ ਲਿਆਂਦਾ ਕਾਨੂੰਨ। ਪਰ ਇਹ ਜਾਤੀਵਾਦ ਕਿਉਂ ਕਰ ਰਹੇ ਆ? ਜਦੋਂ ਸਾਰੇ ਸਮਾਜ ਸਾਡੇ ਆਪਣੇ ਸਮਾਜ ਆ, ਅਸੀਂ ਕਿਸੇ ਸਮਾਜ ਨਾਲ ਨਫ਼ਰਤ ਨਹੀਂ ਕਰਦੇ। ਪਰ ਅੱਜ ਸਾਡੀ ਗੱਲ ਬੀਜੇਪੀ ਤੇ kendra sarkar ਨਾਲ ਹੈ, ਕਿਉਂਕਿ ਉਹ ਕਹਿੰਦੇ ਆ ਅਸੀਂ ਹਿੰਦੂਵਾਦੀ ਸਰਕਾਰ ਆ। ਜੇ ਅਸੀਂ ਉਹਨਾਂ ਨੂੰ ਬਣਾ ਸਕਦੇ ਆ ਤੇ ਥੱਲੇ ਲਾਹ ਵੀ ਸਕਦੇ ਆ। ਇਹ ਸਾਡੀ ਚੇਤਾਵਨੀ ਆ।
ਪਰ ਸਰਕਾਰ ਤੇ ਆਪ ਕਹਿੰਦੇ ਇਹ ਹਿੰਦੂਵਾਦੀ ਹੈ, ਫਿਰ ਤੁਸੀਂ ਕਹਿੰਦੇ ਹਿੰਦੂਆਂ ਦੇ ਖਿਲਾਫ ਕਾਨੂੰਨ ਲਿਆ ਕੇ ਆਏ।
ਬਿਲਕੁਲ ਇਹ ਹਿੰਦੂਵਾਦੀ ਨੇ। ਦੇਖੋ, UGC ਵਰਗਾ ਕਾਨੂੰਨ ਲਿਆਂਦਾ, ਸ਼ੰਕਰਾਚਾਰਿਆ ਜੀ ਨੂੰ ਧੱਕੇ ਮਾਰੇ, ਇਹ ਹਿੰਦੂਵਾਦੀ ਆ। ਜੇ ਇਹ ਹਿੰਦੂਵਾਦੀ ਆ ਤੇ ਮੁਗਲਾਂ ਦੇ ਟਾਈਮ, ਅਕਬਰ ਦੇ ਟਾਈਮ ਤੇ ਅਸੀਂ ਉਦੋਂ ਸੇਫ ਆ ਲੱਗਦਾ ਮੈਨੂੰ, ਜੋ ਹਾਲਾਤ ਇਹਨਾਂ ਨੇ ਸਾਡੇ ਇੱਥੇ ਬਣਾਤੇ ਆ। ਅੱਜ ਗਊ ਮਾਤਾ ਨੂੰ ਰਾਸ਼ਟਰ ਮਾਤਾ ਦਾ ਦਰਜਾ ਦਿਵਾਉਣਾ ਹੋਵੇ ਤੇ ਹਿੰਦੂਵਾਦੀ ਸਰਕਾਰ ਹੋਵੇ ਤੇ ਸਾਨੂੰ ਸੰਘਰਸ਼ ਕਰਨਾ ਪਵੇ ਤੇ ਇਹ ਲੋਕ ਰਾਜ ਕਰਨ।
ਲਾਹਨਤ ਹੈ ਯਾਰ।
ਐਸਸੀ ਐਕਟ ਦਾ ਕਾਨੂੰਨ ਤਾਂ ਬੜਾ ਪੁਰਾਣਾ ਹੈਗਾ ਵਾ, ਹੁਣ ਇਹ ਨਵੇਂ ਕਾਨੂੰਨ ਦੇ ਵਿੱਚ ਕੀ ਨੁਕਸਾਨ ਕੀ ਹੈਗਾ ਆਮ ਪਬਲਿਕ?
ਵੇਖੋ ਜੀ, ਜਿਹੜਾ ਐਸਸੀ ਐਕਟ ਕਾਨੂੰਨ ਹੈ, ਵੇਖੋ ਅਸੀਂ ਅੱਗੇ ਵੀ ਕਿਹਾ, ਦਲਿਤ ਸਮਾਜ ਨੂੰ ਉੱਪਰ ਚੁੱਕਣ ਦੇ ਲਈ ਕਾਂਗਰਸ ਵੱਲੋਂ ਜਿਹੜਾ ਇਹ ਕਾਨੂੰਨ ਬਣਾਇਆ ਗਿਆ ਸੀ, ਅਸੀਂ ਕਦੇ ਵੀ ਨਹੀਂ ਵਿਰੋਧ ਕੀਤਾ। ਜੇ ਕਿਸੇ ਸਮਾਜ ਨੂੰ ਕਿਸੇ ਚੀਜ਼ ਦਾ ਬੈਨੀਫਿਟ ਹੁੰਦਾ ਕਰਨ, ਪਰ ਇਹ ਜਿਹੜੇ ਕਾਨੂੰਨ ਆ, ਜਿਹੜਾ UGC ਕਾਨੂੰਨ ਆ, ਇਹਨਾਂ ਹਿੰਦੂ ਸਮਾਜ ਨੂੰ ਨੁਕਸਾਨ ਹੁੰਦਾ ਵਾ। ਦੇਖੋ, ਦਲਿਤ ਭਾਈਚਾਰੇ ਨੂੰ ਇਹਦਾ ਕੀ ਫਾਇਦਾ ਹੁੰਦਾ ਸਾਨੂੰ ਨਹੀਂ ਪਤਾ, ਪਰ ਸਾਡੇ ਬੱਚੇ ਸਕੂਲਾਂ ਕਾਲਜਾਂ ਜਾਣ ਤੋਂ ਡਰਨਗੇ। ਇਸ ਲਈ ਅਸੀਂ ਕਹਿ ਰਹੇ ਹਾਂ, ਸਾਨੂੰ ਜਾਤੀਵਾਦ 'ਚ ਨਾ ਵੰਡੋ, ਸਾਨੂੰ ਜਾਤੀਵਾਦ 'ਚ ਨਾ ਵੰਡੋ। ਆਪਣੀਆਂ ਵੋਟਾਂ ਪੱਕੀਆਂ ਕਰਨ ਲਈ ਸਾਨੂੰ ਜਾਤੀਵਾਦ 'ਚ ਨਾ ਵੰਡੋ। ਅਸੀਂ ਇੱਕ ਆ, ਇੱਕ ਰਹਿਣਾ। ਤੁਸੀਂ ਸਿਰਫ ਇੱਕ ਕ੍ਰਾਸ ਪਾ ਕੇ ਖੁਸ਼ ਕਰਨ ਦੇ ਲਈ ਇਹੋ ਜਿਹੇ ਕਾਨੂੰਨ ਲਿਆ ਰਹੇ ਜੀ।
ਇਹ ਨਿਯਮ ਵਾਪਸ ਦੇ ਲਈ ਨਵੇਂ ਜਿਹੜੇ ਨਿਯਮ ਹੈ ਤੇ ਫਿਰ ਅਗਲਾ ਕੀ?
ਦੇਖੋ ਜੀ, ਮੈਂ ਪਿਛਲੀ ਵਾਰੀ ਕਾਂਗਰਸ ਦੇ ਖਿਲਾਫ ਇੱਕ ਸਾਲ ਪਹਿਲਾਂ ਧਰਨਾ ਦੇ ਗਿਆ ਸੀ ਜੰਤਰ ਮੰਤਰ ਤੇ, ਤੇ ਰਾਸ਼ਟਰੀ ਭਗਵਾ ਸੇਨਾ ਸੰਗਠਨ ਦੇ ਜੋ ਸਵਰਨ ਸਮਾਜ ਆ, ਜੇ ਇਹ ਕਾਨੂੰਨ ਇੱਕ ਮਹੀਨੇ ਦੇ ਅੰਦਰ ਵਾਪਸ ਨਾ ਆਇਆ ਤੇ ਮੈਂ ਖੁਦ ਆਪਣੇ ਸੰਗਠਨ ਦੇ ਨਾਲ ਪੂਰੇ ਭਾਰਤ 'ਚੋਂ ਜੋ 13 ਸਟੇਟਾਂ 'ਚ ਚੱਲਦਾ ਹੈ, ਅਸੀਂ ਜੰਤਰ ਮੰਤਰ ਤੇ ਧਰਨਾ ਦੇਵਾਂਗੇ ਤੇ ਪੂਰਾ ਵਿਰੋਧ ਕਰਾਂਗੇ ਇਹਨਾਂ ਹਿੰਦੂਵਾਦੀਆਂ ਦਾ।
ਤੁਸੀਂ ਕਹਿੰਦੇ ਪਏ ਕਿ ਕਿਸੇ ਨੂੰ ਖੁਸ਼ ਕਰਨ, ਕਿਹਨੂੰ ਖੁਸ਼ ਕਰਨ ਦੇ ਲਈ ਇਹ ਕਾਨੂੰਨ ਦੇ ਵਿੱਚ ਬਦਲੀਆਂ ਹੋਈਆਂ?
ਦੇਖੋ ਜੀ, ਇਹ ਵੋਟਰਾਂ ਨੂੰ ਖੁਸ਼ ਕਰਨ ਦੇ ਲਈ, ਇਹ ਕਿਸੇ ਸਮਾਜ ਨੂੰ ਫਾਇਦਾ ਦੇਣ ਲਈ ਨਹੀਂ ਆ। ਜਾਂ ਤੇ ਕਿਸੇ ਸਮਾਜ ਲਈ ਕੋਈ ਬੈਨੀਫਿਟ ਚੀਜ਼ ਲਾਂਚ ਕਰ ਦਿਓ, ਉਹ ਸਮਾਜ ਤੋਂ ਕੋਈ ਭੱਤਾ ਲਾਂਚ ਕਰ ਦਿਓ, ਵਜ਼ੀਫਾ ਦੇ ਦਿਓ, ਅਸੀਂ ਨਾਲ ਆ। ਦਿਓ, ਸਰਕਾਰ ਦਿੰਦੀ, ਸਾਡੇ ਢਿੱਡ ਪੀੜ ਆ। ਪਰ ਅਸੀਂ ਇਹ ਕਹਿੰਦੇ ਆ, ਇਹੋ ਜਿਹੀਆਂ ਸਖਤੀਆਂ ਜੋ ਕਾਨੂੰਨ 'ਚ ਲਿਆਂਦੀਆਂ ਗਈਆਂ।
ਜੀ, ਇਹ ਵੋਟਾਂ ਤਾਂ 2029 ਚ ਹੋਣੀਆਂ ਵਾ, ਹਜੇ ਤਾਂ ਸਮਾਂ ਬਹੁਤ ਪਿਆ ਵਾ।
ਯੂਪੀ ਦੀਆਂ ਤਿਆਰੀਆਂ ਜੀ, ਵੋਟਾਂ ਦੀਆਂ ਪੰਜ ਰਾਜਾਂ ਦੀ ਤਿਆਰੀਆਂ, ਹਲਚਲ ਤਿਆਰ ਹੈ। ਬੰਗਲੌਰ, ਨਾਗਪੁਰ, ਦਿੱਲੀ 'ਚ ਬੈਠਕਾਂ ਹੁੰਦੀਆਂ ਰੋਜ਼, ਤੁਸੀਂ ਅਪਡੇਟ ਵੇਖ ਪੜ੍ਹਦੇ ਪਏ ਜੇ। ਤਿਆਰੀ ਆ ਜੀ ਵੋਟਾਂ ਦੀ। 29 ਦੀਆਂ ਵੋਟਾਂ ਲਈ ਇੱਧਰ ਉੱਧਰ ਦੀਆਂ ਹੋਣਗੀਆਂ। 27 ਸਾਡਾ ਹੈ, ਪਰ 29 ਰਾਜਸਥਾਨ ਆ, ਪਰ ਯੂਪੀ ਜਿਹੜੇ ਹੋਰ ਬੰਗਲੌਰ ਹੈ ਮੇਰੇ ਖਿਆਲ ਨਾਲ, ਉੱਥੇ ਬੰਗਾਲ ਦੇ ਵਿੱਚ ਵੋਟਾਂ, ਇਹ ਸਿਰਫ ਤਾਂ ਕੀਤਾ ਜਾ ਰਿਹਾ। ਅਸੀਂ ਬਾਰ-ਬਾਰ ਕਹਿੰਦੇ, ਸਾਨੂੰ ਜਾਤੀ 'ਚ ਨਾ ਵੰਡੋ।
ਇਹ ਬੜੇ ਖਤਰਨਾਕ ਬਦਲਾਵ ਨੇ ਜੀ। ਇਹਦੇ ਵਿੱਚ ਸਮਾਜ ਨੂੰ ਇਹਨਾਂ ਨੇ ਦੋ ਭਾਗਾਂ 'ਚ ਵੰਡਤਾ ਹੈ। ਸਰਕਾਰ ਨੇ ਬੜਾ ਹੀ ਮਾੜਾ ਕੰਮ ਕੀਤਾ ਕਿ ਜਨਰਲ ਵਰਗ ਨੂੰ ਪਹਿਲੇ ਹੀ ਇਹਨਾਂ ਨੇ ਸਾਬਿਤ ਕਰਤਾ ਕਿ ਤੁਸੀਂ ਓਪਰੈਸਰ ਹੋ, ਯਾਨੀ ਕਿ ਸ਼ੋਸ਼ਕ ਕਰਨ ਵਾਲੇ ਜੇ, ਤੁਸੀਂ ਹੀ ਤੰਗ ਪਰੇਸ਼ਾਨ ਕਰਨ ਵਾਲੇ ਜੇ, ਤੇ ਦੂਜਾ ਵਰਗ ਇੱਕ ਵੱਖਰਾ ਕਰਤਾ ਬਿਲਕੁਲ। ਜਿੰਨਾ ਵੀ ਸਾਰਾ ਸਮਾਜ ਹੈ, ਉਹ ਸਾਰਾ ਇੱਕ ਪਾਸੇ ਕਰਤਾ। ਇਹਨਾਂ ਨੇ ਇਹਦੀ ਪ੍ਰੋਵੀਜ਼ਨ ਇਹ ਕਰ ਦਿੱਤੀ ਹੋਈ ਹੈ ਕਿ ਪਹਿਲੇ ਤਾਂ ਇੱਕ ਵਰਡ ਹੁੰਦਾ ਸੀ ਐਕਸਪਲੀਸਿਟ, ਵੀ ਕਿਸੇ ਨੇ ਵਰਬਲੀ ਬੋਲ ਕੇ ਕਿਸੇ ਨੂੰ ਕਹਿਤਾ ਕਿ ਮੈਨੂੰ ਜਾਤੀ ਸੂਚਕ ਸ਼ਬਦ ਬੋਲੇ ਨੇ, ਪਰ ਹੁਣ ਉਹਨਾਂ ਨੇ ਪ੍ਰੋਵੀਜ਼ਨ ਕਰਤੀ ਹੈ ਕਿ ਜੇਕਰ ਕਿਸੇ ਨੇ ਕਿਸੇ ਵੱਲ ਅੱਖ ਚੁੱਕ ਕੇ ਹੀ ਵੇਖ ਲਿਆ ਨਾ, ਤਾਂ ਵੀ ਐਕਟ ਲਾਗੂ ਹੋ ਜਾਏਗਾ। ਉਹਲਾ ਲਿਪਸਿੰਗ ਵੀ ਕਰਦਾ ਹੈ। ਮੰਨ ਲਓ ਤੁਸੀਂ ਲਿਪਸਿੰਗ ਨਹੀਂ ਕਰ ਰਹੇ, ਮੈਂ ਤੁਹਾਨੂੰ ਬੁਲਾ ਰਿਹਾ, ਤੁਸੀਂ ਨਹੀਂ ਬੋਲ ਰਹੇ, ਮੈਂ ਤਾਂ ਵੀ ਤੁਹਾਡੇ ਉੱਪਰ ਇਲਜ਼ਾਮ ਲਾ ਰਿਹਾ ਕਿ ਤੂੰ ਮੇਰੇ ਨਾਲ ਜਾਣਬੁੱਝ ਕੇ ਨਹੀਂ ਬੋਲ ਰਿਹਾ। ਇੰਨਾ ਖਤਰਨਾਕ ਕਾਨੂੰਨ ਹੈ। ਤੇ ਸਭ ਤੋਂ ਵੱਡੀ ਗੱਲ ਕੀ ਹੈ ਕਿ ਜਿਹੜਾ ਸ਼ਿਕਾਇਤ ਕਰਤਾ ਹੈ, ਉਹਦੀ ਪਛਾਣ ਦੱਸਣ ਦੀ ਲੋੜ ਨਹੀਂ ਗੀ। ਸਾਬਿਤ ਕਿਹਨੇ ਕਰਨਾ ਹੈ? ਜਿਹਦੇ ਉੱਪਰ ਇਲਜ਼ਾਮ ਲੱਗ ਰਿਹਾ। ਕੱਲ ਨੂੰ ਜੇਕਰ ਇਲਜ਼ਾਮ ਜਿਹਦੇ ਉੱਪਰ ਲੱਗਿਆ ਹੈ, ਉਹ ਸਾਬਤ ਕਰ ਦਿੰਦਾ ਕਿ ਮੈਂ ਸੱਚਾ ਆ, ਸ਼ਿਕਾਇਤ ਕਰਤਾ ਉਹਦੇ ਉੱਪਰ ਕੋਈ ਵੀ ਕਾਰਵਾਈ ਨਹੀਂ ਹੋਏਗੀ ਇਹਦੇ ਵਿੱਚ। ਯਾਨੀ ਕਿ ਜਿੰਨਾ ਮਰਜ਼ੀ ਕਿਸੇ ਨੂੰ ਪਰੇਸ਼ਾਨ ਕਰੋ, ਕੋਈ ਬੱਚਾ ਵਧੀਆ ਪੜ੍ਹਦਾ ਪਿਆ, ਉਹ ਤੇ ਇਲਜ਼ਾਮ ਲਾ ਦਿਓ, ਆਖੇ ਜੀ ਇਹ ਮੇਰਾ ਭੇਦਭਾਵ ਕਰਦਾ ਹੈ, ਚੱਲ ਅੰਦਰ।
ਇਸ ਦਾ ਬੈਡ ਇੰਪੈਕਟ
ਇੰਪੈਕਟ ਪੈ ਰਿਹਾ ਜਨਾਬ। ਜੇ ਇਹਨਾਂ ਨੇ ਵਾਪਸ ਨਹੀਂ ਨਾ ਲਿਆ, ਬੀਜੇਪੀ ਜਿਹੜੀ 240 ਤੇ ਆਈ ਹੈ, 40 ਤੇ ਵੀ ਨਹੀਂ ਰਹਿਣੀ ਜੇ, ਮੈਂ ਗਰੰਟੀ ਦਿੰਦਾ ਤੁਹਾਨੂੰ ਇਸ ਗੱਲ ਦੀ ਤੁਹਾਨੂੰ, ਜਿੰਨਾ ਵਿਦਰੋਹ ਇਹਦਾ ਹੋ ਰਿਹਾ।
ਤੇ ਕੀ ਕਹਿੰਦੇ ਹੋ, ਜੇਕਰ ਡਿਮਾਂਡ ਪੂਰੀ ਨਹੀਂ ਹੁੰਦੀ, ਤੁਸੀਂ ਜਿਹੜੀ ਤੁਸੀਂ ਮੰਗਾਂ ਕੀਤੀਆਂ ਅੱਜ ਪ੍ਰੋਟੈਸਟ ਕਰਕੇ, ਤੇ ਫਿਰ ਅਗਲਾ ਪ੍ਰੋਟੈਸਟ ਕੀ ਹੋਏਗਾ ਜੀ?
ਅਸੀਂ ਬੀਜੇਪੀ ਦਾ ਡਟ ਕੇ ਵਿਰੋਧ ਕਰਾਂਗੇ ਜੀ, ਇਹਦੇ ਵਿੱਚ ਡਟ ਕੇ ਵਿਰੋਧ ਕਰਾਂਗੇ, ਕਿਉਂਕਿ ਅਸੀਂ ਬੀਜੇਪੀ ਦਾ ਬਹੁਤ ਜ਼ਿਆਦਾ ਸਮਰਥਨ ਕੀਤਾ, ਪਰ ਅੱਜ ਅਸੀਂ ਵਿਰੋਧ ਕਰਕੇ ਪਿੱਛੇ ਨਹੀਂ ਹਟਾਂਗੇ, ਕਿਉਂਕਿ ਅਸੀਂ ਨਹੀਂ ਸੁਣਨਾ ਚਾਹੁੰਦੇ ਜਿਹੜਾ ਸਾਡੇ ਸਮਾਜ ਦੇ ਉੱਪਰ ਇਲਜ਼ਾਮ ਲੱਗਦਾ ਨਾ ਕਿ ਇਹ ਜਦੋਂ ਸਮਾਂ ਆਇਆ ਉਦੋਂ ਖਲੋਤੇ ਨਹੀਂਗੇ, ਅੱਜ ਅਸੀਂ ਖਲੋਤੇ ਹਾਂ। ਮੈਂ ਬੀਜੇਪੀ ਦੇ ਸਾਰੇ ਲੀਡਰਾਂ ਨੂੰ ਕਹਿਣਾ ਚਾਹੁੰਦਾ, ਜਿਹੜੇ ਆਪਣੀ ਮੀਟਿੰਗਾਂ 'ਚ ਕਹਿੰਦੇ ਨੇ ਨਾ ਕਿ ਸਮਾਜ ਨਾਲ ਧੱਕਾ ਹੁੰਦਾ ਰਿਹਾ, ਅਸੀਂ ਸਾਰੇ ਸੁੱਤੇ ਰਹੇ ਹਾਂ, ਅੱਜ ਕਿੱਥੇ ਸੁੱਤੇ ਸਾਰੇ ਜਾਣੇ? ਅੱਜ ਆਣ ਬਾਹਰ, ਅੱਜ ਖਲੋਣ ਸਾਡੇ ਨਾਲ ਆ ਕੇ। ਅੱਜ ਸਮਾਜ ਨਾਲ ਧੱਕਾ ਹੋ ਰਿਹਾ, ਕਿਉਂ ਨਹੀਂ ਬੋਲ ਰਹੇ ਅੱਜ ਇਹ? ਅੱਜ ਇਹ ਧਮਕੀਆਂ ਦੇ ਰਹੇ ਆ ਕਿ ਨਾ ਕਰੋ ਪ੍ਰਦਰਸ਼ਨ ਇਹੋ ਜਿਹੇ, ਕਿਉਂ ਨਾ ਕਰੀਏ ਜੀ? ਅਸੀਂ ਸੱਚ ਬੋਲਾਂਗੇ, ਸੱਚ ਦੇ ਨਾਲ ਖਲੋਵਾਂਗੇ।
ਜੀ, ਮੇਰਾ ਨਾਮ ਰਮਨ ਪੰਡਿਤ ਹੈ, ਮੈਂ ਸਵਰਨ ਸਮਾਜ ਤੋਂ ਹਾਂ, ਯੁਵਾ ਸ਼ਕਤੀ ਕ੍ਰਾਂਤੀ ਦਲ ਦਾ ਪ੍ਰਧਾਨ ਹੈ। ਦੇਖੋ, ਸਭ ਤੋਂ ਪਹਿਲੇ ਕਹਿੰਦੇ ਨੇ ਵਿਨਾਸ਼ ਕਾਲੇ ਵਿਪਰੀਤ ਬੁੱਧੀ। ਇਹ ਜਦੋਂ ਕਿਸੇ ਦਾ ਮਾੜਾ ਸਮਾਂ ਹੁੰਦਾ ਨਾ, ਤੇ ਪਰਮਾਤਮਾ ਉਹਨੂੰ ਲੱਤ ਨਹੀਂ ਮਾਰਦਾ, ਚਪੇੜ ਨਹੀਂ ਮਾਰਦਾ, ਉਹਦੀ ਬੁੱਧੀ ਮਾਰ ਦਿੰਦਾ ਆ। ਇਹ ਬੀਜੇਪੀ ਦੀ ਜਿਹੜਾ ਇਹ ਕੰਮ ਕੀਤਾ ਆ, ਇਹ ਸਵਰਨ ਸਮਾਜ ਜੋ ਕਿ ਇਤਿਹਾਸ ਗਵਾਹ ਆ ਕਿ ਜਿੱਥੇ ਜਿੱਥੇ ਬੀਜੇਪੀ ਦੀ ਸਰਕਾਰ ਬਣੀ ਹੈ, ਚਾਹੇ ਕੇਂਦਰ ਤੋਂ ਵਿੱਚ ਹੋਵੇ ਤੇ ਚਾਹੇ ਕਿਸੇ ਨਾ ਕਿਸੇ ਸਟੇਟ 'ਚ ਹੋਵੇ, ਸਵਰਨ ਸਮਾਜ ਦਾ, ਹਿੰਦੂ ਸਮਾਜ ਦਾ ਬਹੁਤ ਵੱਡਾ ਯੋਗਦਾਨ ਰਿਹਾ ਆ। ਮਗਰ ਅੱਜ ਇਹ ਬਿੱਲ ਲਿਆਉਣ ਤੋਂ ਬਾਅਦ ਨਾ ਇਹਨਾਂ ਨੇ ਇੱਕ ਚੀਜ਼ ਕੀਤੀ ਹੈ ਕਿ ਵੰਡ ਕਰੋ ਤੇ ਵੰਡ ਕਰੋ ਦੀ ਰਾਜਨੀਤੀ ਖੇਡੀ ਹੈ ਇਹਨਾਂ ਨੇ। ਇਹਨਾਂ ਨੇ ਸਾਡੇ ਭਰਾਵਾਂ ਵਿੱਚ, ਸਾਡੇ ਵਿੱਚ ਵੰਡ ਪਾਉਣ ਦੀ ਕੋਸ਼ਿਸ਼ ਕੀਤੀ ਆ, ਜਿਹਦਾ ਬਹੁਤ ਵੱਡਾ ਬੈਡ ਇੰਪੈਕਟ ਪਏਗਾ। ਔਰ ਸਭ ਤੋਂ ਵੱਡੀ ਮਾੜੀ ਗੱਲ ਜਿਹੜੀ ਲੱਗੀ ਆ, ਉਹ ਸਾਡੇ ਜਿਹੜੇ ਅੱਜ ਦੇ ਯੂਥ ਆ, ਜਿਹੜਾ ਬੱਚੇ ਆ, ਜਿਨ੍ਹਾਂ ਨੇ ਵੱਡੇ ਹੋ ਕੇ ਭਾਰਤ ਦਾ ਭਵਿੱਖ ਬਣਨਾ ਆ, ਫਿਊਚਰ ਸਾਡਾ, ਉਹਨਾਂ ਦੇ ਵਿੱਚ ਇਹ ਰਾਜਨੀਤੀ ਵੜਨ ਦੀ ਕੋਸ਼ਿਸ਼ ਕਰ ਰਹੇ, ਜਿਵੇਂ ਕਿ ਬਿਲਕੁਲ ਬੇਬੁਨਿਆਦ ਹੈ ਔਰ ਕਦੀ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਇਹ ਜੋ ਅੱਜ ਮੈਸੇਜ ਕੀਤਾ ਗਿਆ, ਬਹੁਤ ਹੀ ਘੱਟ ਲਫ਼ਜ਼ਾਂ ਦੇ ਵਿੱਚ ਭਾਰਤ ਸਰਕਾਰ ਨੂੰ ਇਹ ਮੈਸੇਜ ਦਿੱਤਾ ਗਿਆ ਕਿ ਸਾਡੇ ਵਿੱਚ ਪਹਿਲਾਂ ਤਾਂ ਵੰਡ ਕਰੋ ਤੇ ਰਾਜਨੀਤੀ ਬੰਦ ਕਰੋ। ਇਹ ਬਿਲਕੁਲ ਨਹੀਂ ਬਰਦਾਸ਼ਤ ਕੀਤੀ ਜਾਏਗੀ। ਸਾਰੇ ਕਮਿਊਨਿਟੀਆਂ ਸਾਡੀਆਂ ਭੈਣ ਭਾਈ ਆ, ਅਸੀਂ ਸਾਰੇ ਇਕੱਠੇ ਰਹਿੰਦੇ ਆ। ਸਾਡੇ ਬੱਚਿਆਂ ਦੇ ਫਿਊਚਰ ਦਾ ਸਵਾਲ ਹੈ। ਅਸੀਂ ਬੀਜੇਪੀ ਦਾ ਹੱਦ ਤੋਂ ਵੱਧ ਸਮਰਥਨ ਕੀਤਾ ਆ ਔਰ ਬਿਲਕੁਲ ਨਿਸਵਾਰਥ ਭਾਵ ਦੇ ਨਾਲ, ਮਗਰ ਜੇ ਵਿਰੋਧ ਦੇ ਉੱਪਰ ਉਤਰ ਆਏ ਤੇ ਬੀਜੇਪੀ ਨੂੰ ਇਹ ਪਤਾ ਆ ਕਿ ਸਵਰਨ ਸਮਾਜ ਦੀ ਤਾਕਤ ਕੀ ਆ, ਹਿੰਦੂ ਸਮਾਜ ਦੀ ਤਾਕਤ ਕੀ ਆ। ਅਸੀਂ ਪੂਰੀ ਨਿਡਰ ਹੋ ਕੇ ਬੀਜੇਪੀ ਦਾ, ਭਾਰਤ ਸਰਕਾਰ ਦਾ ਵਿਰੋਧ ਕਰਾਂਗੇ, ਜਦ ਜਾਂ ਤੇ ਬਿੱਲ ਦੇ ਵਿੱਚ ਸੰਸ਼ੋਧਨ ਕਰਨ ਜਾਂ ਇਸ ਕਾਲੇ ਕਾਨੂੰਨ ਨੂੰ ਵਾਪਸ ਲਿੱਤਾ ਜਾਵੇ।